ਤੇ ਮੈਂ ਸਾਈਕਲ ਯਾਤਰਾ ਕਰਕੇ ਆਇਆ Sri Hemkunt Sahib ਦੀ, ਫਰੀਦਕੋਟ ਤੋਂ Sri Hemkunt Sahib. ਪਹਿਲਾਂ ਜਦੋਂ Sri Hemkunt Sahib ਓਪਨ ਹੋਇਆ ਸੀਗਾ, ਉਦੋਂ ਗਿਆ ਸੀਗਾ ਮੈਂ ਜੀ, ਤੇ ਫਿਰ 2 ਮਹੀਨੇ ਬਾਅਦ ਹੁਣ ਫੇਰ ਗਿਆ। ਤੇ ਗੱਡੀਆਂ ਤੇ ਤਾਂ ਕੋਈ ਹਰੇਕ ਹੀ ਜਾਂਦਾ, ਆਮ ਹੀ ਤੁਰੇ ਜਾਂਦੇ ਜੀ। ਫਿਰ ਇਹ ਸੋਚ ਥੋੜ੍ਹੀ ਜਿਹੀ ਵੱਖਰੀ ਰੱਖੀ ਹੈ ਵੀ ਆਪਾਂ ਸਾਈਕਲ ਤੇ ਜਾਣਾ ਹੈ। ਦਿੱਕਤ ਕੋਈ ਨਹੀਂ ਆਈ ਜੀ, ਬਸ ਪਾਣੀ ਪੂਣੀ ਮੀਂਹ ਮੂੰਹ ਦਾ ਸੀਗਾ ਜੀ, ਹੁਣ ਬਾਰਿਸ਼ ਦਾ ਟਾਈਮ ਆ ਤੇ ਮੀਂਹ ਮੂੰਹ ਪਹਾੜ ਪੂੜ ਬਾਹਲੇ ਖਿਸਕਦੇ ਰਹਿੰਦੇ ਜੀ, ਬਾਕੀ ਹੋਰ ਕੋਈ ਦਿੱਕਤ ਨਹੀਂ ਆਈ, ਬੋਡੀ ਦੀ ਕੋਈ ਸਮੱਸਿਆ ਨਹੀਂ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲਪ੍ਰੀਤ ਸਿੰਘ ਆ, ਉਮਰ ਮੇਰੀ 25 ਸਾਲ ਆ ਤੇ ਮੈਂ ਸਾਈਕਲ ਯਾਤਰਾ ਕਰਕੇ ਆਇਆ Sri Hemkunt Sahib ਦੀ, ਫਰੀਦਕੋਟ ਤੋਂ Sri Hemkunt Sahib.
ਜੀ, ਤੇ ਮਨ ਦੇ ਵਿੱਚ ਸੋਚ ਕਿਵੇਂ ਆਈ ਸਾਈਕਲ ਤੇ ਜਾਣ ਦੀ, ਕਿਉਂਕਿ ਲੋਕ ਤਾਂ ਵੱਡੀਆਂ ਵੱਡੀਆਂ ਗੱਡੀਆਂ ਤੇ ਜਾਂਦੇ ਆ ਉੱਥੇ?
ਇਹ ਤਾਂ ਜੀ ਬਸ ਆਪਣੇ ਆਪ ਹੀ ਸੋਚ ਆ ਗਈ ਮਨ ਦੇ ਵਿੱਚ ਵੀ ਜਨੂੰਨ ਬਣ ਗਿਆ ਇੱਕ ਵੀ ਹਾਂ ਸਾਈਕਲ ਤੇ ਜਾਣਾ Sri Hemkunt Sahib, ਤੇ ਉਹੀ ਪੂਰਾ ਕੀਤਾ ਜੀ।
ਇਹ ਵੀ ਪਤਾ ਲੱਗਿਆ ਪਹਿਲਾਂ ਤੁਸੀਂ ਇੱਕ ਗੱਡੀ ਤੇ ਵੀ ਜਾ ਕੇ ਆਏ ਆ।
ਹਾਂਜੀ, ਮੈਂ 2 ਮਹੀਨੇ ਪਹਿਲਾਂ ਜਦੋਂ Sri Hemkunt Sahib ਓਪਨ ਹੋਇਆ ਸੀਗਾ, ਉਦੋਂ ਗਿਆ ਸੀਗਾ ਮੈਂ ਜੀ, ਤੇ ਫਿਰ 2 ਮਹੀਨੇ ਬਾਅਦ ਹੁਣ ਫੇਰ ਗਿਆ ਜੀ।
ਦੁਬਾਰਾ ਫੇਰ ਹੈ?
ਹਾਂਜੀ।
ਮਨ ਦੇ ਵਿੱਚ ਕੀ ਸੋਚਿਆ ਹੋਇਆ?
ਮਨ ਦੇ ਵਿੱਚ ਸੋਚਿਆ ਵੀ ਸਾਈਕਲਿੰਗ ਤੇ ਘੁੰਮਣਾ ਜੀ, ਦੁਨੀਆ ਘੁੰਮਣੀ ਹੈ, ਇੰਡੀਆ ਘੁੰਮਣਾ ਪਹਿਲਾਂ ਸਾਰਾ, ਫਿਰ ਹੌਲੀ ਹੌਲੀ ਅੱਗੇ ਵਧਾਂਗੇ।
ਤੁਸੀਂ ਇੱਕ ਆਮ ਪਰਿਵਾਰ ਦੇ, ਆਪਾਂ ਮਿਡਲ ਫੈਮਿਲੀ ਦੇ ਕਹਿ ਸਕਦੇ ਹਾਂ, ਮਿਡਲ ਫੈਮਿਲੀ ਦੇ ਜਿਹੜੇ ਤੁਸੀਂ ਨੌਜਵਾਨ ਹੋ।
ਹਾਂਜੀ।
ਤੇ ਫਿਰ ਇਹ ਮਨ ਦੇ ਵਿੱਚ ਇਹ ਸੋਚ ਕਿਵੇਂ ਲਿਆ ਰਿਹਾ ਤੁਸੀਂ ਵੀ ਮੈਂ ਸਾਈਕਲ ਤੇ ਜਾਵਾਂ, Sri Hemkunt Sahib ਪਹੁੰਚਾਂ, 1600 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ?
ਇਹ ਹੈ ਜੀ ਕਿ ਮੋਟਰਸਾਈਕਲ ਤੇ ਗੱਡੀਆਂ ਤੇ ਤਾਂ ਕੋਈ ਹਰੇਕ ਹੀ ਜਾਂਦਾ, ਆਮ ਹੀ ਤੁਰੇ ਜਾਂਦੇ ਜੀ। ਫਿਰ ਇਹ ਸੋਚ ਥੋੜ੍ਹੀ ਜਿਹੀ ਵੱਖਰੀ ਰੱਖੀ ਹੈ ਵੀ ਆਪਾਂ ਸਾਈਕਲ ਤੇ ਜਾਣਾ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ?
ਭਾਬੀ ਜੀ ਆ, ਦੋ ਭਤੀਜੇ, ਇੱਕ ਭਤੀਜਾ ਇੱਕ ਭਤੀਜੀ ਤੇ ਬ੍ਰਦਰ ਮੇਰੇ ਵੱਡੇ।
ਮਾਤਾ ਪਿਤਾ?
ਉਹਨਾਂ ਦੀ ਡੈਥ ਹੋ ਗਈ ਸੀ।
ਅੱਜ ਫਿਰ ਮਹਿਸੂਸ ਹੋ ਰਿਹਾ ਜੇ ਮਾਤਾ ਪਿਤਾ ਇੱਥੇ ਹੁੰਦੇ ਤਾਂ ਕਿੰਨਾ ਖੁਸ਼ੀ ਮਹਿਸੂਸ ਹੋਣੀ ਸੀ?
ਹਾਂਜੀ, ਮਹਿਸੂਸ ਤਾਂ ਹੋਣੀ ਸੀ।
ਕਮਲ ਜੀ, ਜਿਹੜੇ ਹਜੇ ਵੀ ਨੌਜਵਾਨ ਕਿਤੇ ਨਾ ਕਿਤੇ ਉਹਨਾਂ ਦੀ ਸੋਚ ਗਲਤ ਹੈ, ਨਸ਼ੇ ਦੇ ਆਦੀ ਹੋ ਚੁੱਕੇ ਨੇ, ਗਲਤ ਜਿਹੜੇ ਪਾਸੇ ਸੋਚ ਉਹਨਾਂ ਦੀ, ਉਹਨਾਂ ਨੂੰ ਕੋਈ ਤੁਹਾਡੇ ਵੱਲੋਂ ਮੈਸੇਜ?
ਹਾਂਜੀ, ਇਹੀ ਹੈ ਵੀ ਨਸ਼ਿਆਂ ਤੋਂ ਥੋੜ੍ਹਾ ਜਿਹਾ ਦੂਰ ਰਹਿਣਾ ਚਾਹੀਦਾ, ਸਾਈਕਲਿੰਗ ਕਰੋ ਵਧੀਆ, ਆਪਦੀ ਸਿਹਤ ਤੰਦਰੁਸਤ ਰੱਖੋ। ਅਤੇ ਮੈਂ ਵੀ ਵੈਸੇ ਪਹਿਲਾਂ ਘੱਟ ਹੀ ਸਾਈਕਲ ਚਲਾਉਂਦਾ ਹੁੰਦਾ ਸੀ, ਫਿਰ ਜਿਵੇਂ ਆਪਾਂ ਹੇਮਕੁੰਟ ਸਾਹਿਬ ਜਾਣਾ ਸੀ ਤਾਂ ਥੋੜ੍ਹਾ ਜਿਹਾ ਜਨੂੰਨ ਬਣਿਆ ਵੀ ਸਾਈਕਲਿੰਗ ਕਰਨੀ ਚਾਹੀਦੀ ਹੈ, ਪਰ ਵਧੀਆ ਸਰੀਰ ਫਿੱਟ ਰਹਿੰਦਾ ਸਾਈਕਲਿੰਗ ਨਾਲ।
ਜਿਵੇਂ ਹੁਣ ਤੁਸੀਂ ਹੇਮਕੁੰਟ ਸਾਹਿਬ ਗਏ ਆ, ਜਾਣ ਆਉਣ ਸਮੇਂ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਦਿੱਕਤ ਕੋਈ ਨਹੀਂ ਆਈ ਜੀ, ਬਸ ਪਾਣੀ ਪੂਣੀ ਮੀਂਹ ਮੂੰਹ ਦਾ ਸੀਗਾ ਜੀ, ਹੁਣ ਬਾਰਿਸ਼ ਦਾ ਟਾਈਮ ਆ ਤੇ ਮੀਂਹ ਮੂੰਹ ਪਹਾੜ ਪੂੜ ਬਾਹਲੇ ਖਿਸਕਦੇ ਰਹਿੰਦੇ ਜੀ, ਬਾਕੀ ਹੋਰ ਕੋਈ ਦਿੱਕਤ ਨਹੀਂ ਆਈ, ਬੋਡੀ ਦੀ ਕੋਈ ਸਮੱਸਿਆ ਨਹੀਂ ਆਈ, ਸਿਰ ਤੱਕ ਨਹੀਂ ਦੁਖਿਆ ਆਪਣਾ ਉੱਥੇ।
ਸਰ, ਮੇਰਾ ਨਾਮ ਅਮਨਦੀਪ ਕੌਰ ਹੈ ਜੀ, ਪਿੰਡ ਮੇਰਾ ਵਾਂਦਸਟਾਣਾ ਹੈ। ਮੈਂ ਫਰੀਡਮ ਫਾਈਟਰ ਸਰਦਾਰ ਲਾਲ ਸਿੰਘ ਦੀ ਪੋਤੀ ਹਾਂ ਜੀ, ਤੇ ਕਿਤੇ ਨਾ ਕਿਤੇ ਜਾ ਕੇ ਇੱਥੇ ਬਹੁਤ ਪ੍ਰਾਊਡ ਫੀਲ ਹੁੰਦਾ ਵੀ ਇਹ ਵਧੀਆ ਯਾਤਰਾ ਕਰਕੇ ਆਇਆ। ਹੋ ਸਕਦਾ ਆਉਣ ਵਾਲੇ ਟਾਈਮ ਅਸੀਂ ਵੀ ਦੋਨੋਂ ਜਣੇ ਯਾਤਰਾ ਕਰਕੇ ਆਵਾਂਗੇ।
ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿਤੇ ਜੇਕਰ ਅੱਜ ਤੁਹਾਡੇ ਸੱਸ ਸਹੁਰਾ ਹੁੰਦੇ ਤਾਂ ਤੁਹਾਨੂੰ ਜ਼ਿੰਮੇਵਾਰੀ ਘੱਟ ਮਿਲਣੀ ਸੀ, ਅੱਜ ਉਹਨਾਂ ਦੀ ਜ਼ਿੰਮੇਵਾਰੀ ਤੁਸੀਂ ਨਿਭਾ ਰਹੇ ਹੋ।
ਹਾਂਜੀ, ਬਹੁਤ ਜ਼ਿਆਦਾ ਹੁੰਦੀ ਆ, ਕਦਮ ਕਦਮ 'ਤੇ ਹੀ ਹੁੰਦੀ ਆ ਸਰ ਉਹ ਤਾਂ, ਕਿਉਂਕਿ ਘਰ ਵਿੱਚ ਰਹਿੰਦੇ ਹਾਂ ਹਰ ਵਕਤ ਮਾਂ ਪਿਓ ਦਾ। ਮੇਰੀ ਗੱਲ ਹੋਰ ਹੈ ਸਰ, ਮਾਂ ਪਿਓ ਦੀ ਜਿਹੜੀ ਮਾਂ ਪਿਓ ਨੇ ਆਪਣੇ ਬੱਚੇ ਲਈ ਕਿਆ ਬਣ ਜਾਣਾ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਗਾ ਭਾਬੀ ਹੈਗੀ ਆ, ਬਾਕੀ ਸਾਡੇ ਘਰ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿੱਦਾਂ ਵੀ ਆ ਅਸੀਂ, ਮੈਂ ਆਪਦੇ ਛੋਟੇ ਭਰਾ ਵਾਂਗੂ ਰੱਖਦੀ ਹਾਂ, ਕੋਈ ਸਾਡਾ ਭਾਬੀ ਦਿਓਰ ਵਾਲਾ ਰਿਸ਼ਤਾ ਹੈ ਨਹੀਂ ਇਹਨਾਂ ਵਿੱਚ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਜਿਵੇਂ ਹੁਣ ਤੁਸੀਂ ਤਾਂ ਬੜੀ ਖੁਸ਼ੀ ਮਹਿਸੂਸ ਹੋਈ ਤੁਹਾਨੂੰ,
ਹਾਂਜੀ ਸਰ, ਨੌਜਵਾਨ ਨੂੰ ਇੱਦਾਂ ਹੀ ਆ ਸਰ ਵੀ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਅਤੇ ਜਿੱਦਾਂ ਕਿ ਆਪਾਂ ਤੁਰ ਕੇ ਵੀ ਆਪਾਂ ਗੁਰਦੁਆਰਾ ਸਾਹਿਬ ਕੋਈ ਜਾਂਦੇ ਨਹੀਂ ਅੱਜ ਕੱਲ੍ਹ, ਜੇ ਇਹ ਅੱਜ ਸਾਈਕਲ ਯਾਤਰਾ ਕੀਤੀ ਆ, ਸਾਰਿਆਂ ਨੂੰ ਕਰਨੀ ਚਾਹੀਦੀ ਆ। ਚਲੋ ਗੱਡੀਆਂ ਵੀ ਤੱਕ ਜੇ ਜਾਂਦੀ ਆ ਤਾਂ ਸਭ ਨੂੰ, ਜਿਹੜੇ ਘਰੇ ਬੈਠੇ ਆ ਬਜ਼ੁਰਗ ਆ ਜਾਂ ਨੌਜਵਾਨ ਆ, ਸਭ ਨੂੰ ਜਾਣਾ ਚਾਹੀਦਾ ਜੀ, ਗੁਰੂ ਘਰ ਮੱਥਾ ਟੇਕ ਕੇ ਆਓ ਸਰ।
ਬਹੁਤ ਮਾਣ ਵਾਲੀ ਗੱਲ ਆ ਕਿ ਸਾਡਾ ਬੱਚਾ Sri Hemkunt Sahib ਦੀ ਸਾਈਕਲ ਯਾਤਰਾ ਕਰਕੇ ਆਏ। ਪਰ ਮੇਰਾ ਇਹੀ ਨੌਜਵਾਨ ਨੂੰ ਸੁਨੇਹਾ ਹੈ ਕਿ ਨਸ਼ੇ ਤੋਂ ਦੂਰ ਰਹਿ ਕੇ ਯਾਤਰਾ ਵਾਲੇ ਪਾਸੇ ਜਾਂ ਕਿਸੇ ਵੀ ਪਿੰਡ ਦੇ ਗੁਰੂ ਧਾਮ ਵਿੱਚ ਜਾਣਾ ਚਾਹੀਦਾ ਹੈ।
ਬੜੀ ਖੁਸ਼ੀ ਮਹਿਸੂਸ ਹੋ ਰਹੀ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਬੱਚੇ ਦੇ ਸਾਡੇ ਦੇ ਵੀ ਜਿਹਨੇ ਹੇਮਕੁੰਟ ਸਾਹਿਬ ਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ। ਜਿਵੇਂ ਇਹਦਾ ਮਾਂ ਪਿਓ ਨਹੀਂ ਸੀਗਾ, ਸਾਡੀ ਪੋਤ ਨੂੰ ਨੇ ਇਹਦੀ ਮਾਂ ਦੀ ਘਾਟ ਨਹੀਂ ਆਉਣ ਦਿੱਤੀ ਤੇ ਅਸੀਂ ਇਹਦੇ ਵੀ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਮਹਾਰਾਜ ਐਵੇਂ ਕਿਰਪਾ ਰੱਖੇ, ਬੱਚੇ ਦੀ ਉਮਰ 100 ਸਾਲ ਦੀ ਕਰਕੇ ਕਰੇ ਪਰਮਾਤਮਾ, ਐਵੇਂ ਹੀ ਇਸ ਨੂੰ ਯਾਤਰਾ ਕਰਾਉਂਦਾ ਰਹੇ ਤੇ ਇਹ ਯਾਤਰਾ ਕਰਦਾ ਰਹੇ। ਮਹਾਰਾਜ ਸਿਰ ਤੇ ਇਹਦੇ ਮਿਹਰ ਭਰਿਆ ਹੱਥ ਰੱਖੇ ਜੀ।
ਬਾਪੂ ਜੀ, ਕਿਤੇ ਨਾ ਕਿਤੇ ਮਹਿਸੂਸ
ਜੇ ਬੱਚੇ ਦੀ ਵੇਖ ਕੇ ਇਹਦੀ ਰੀਸ ਕਰਨੀ ਚਾਹੀਦੀ ਆ। ਕਿਸੇ ਨੂੰ ਇਉਂ ਨਹੀਂ ਕਹਿਣਾ ਚਾਹੀਦਾ ਵੀ ਇਹ ਜਾਂ ਯਾਤਰਾ ਸਾਈਕਲ ਤੇ ਕਰਦਾ ਫਿਰਦਾ। ਸਮਾਂ ਦੀ ਇਹਦੀ ਰੀਸ ਕਰੇ, ਉਹ ਵੀ ਸਾਈਕਲ ਤੇ ਯਾਤਰਾ ਕਰਕੇ ਆਉਣ। ਤੇ ਬਹੁਤ ਬਹੁਤ ਧੰਨਵਾਦ ਆ ਜੀ।
ਹਾਂਜੀ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ। ਸਾਡਾ ਭਤੀਜਾ ਵੀ ਜਿਹੜਾ Sri Hemkunt Sahib ਦੀ ਯਾਤਰਾ ਸਭ ਕਰਕੇ ਆਇਆ ਜੀ, ਸਾਡੇ ਲਈ ਬਹੁਤ ਵਧੀਆ ਜੀ, ਬਹੁਤ ਵਧੀਆ ਤੀਰਥ ਰਿਹਾ। ਉਹ ਇਹਨਾਂ ਦੇ ਪਹੁੰਚਣ 'ਤੇ ਸਾਨੂੰ ਬਹੁਤ ਬਹੁਤ ਖੁਸ਼ੀ ਹੈ ਜੀ, ਘਰੇ ਪਹੁੰਚਣ 'ਤੇ।
ਖੁਸ਼ੀ ਯਾਨੀ ਕਿ ਪੂਰੀ ਮਹਿਸੂਸ ਹੁੰਦੀ ਵੀ ਤੁਹਾਡੇ ਭਤੀਜੇ ਦਾ ਮੈਸੇਜ ਕਿੰਨਾ ਸੋਹਣਾ ਜਾਊ ਨੌਜਵਾਨਾਂ
ਹਾਂ, ਹਾਂਜੀ ਹਾਂ, ਬਹੁਤ ਵਧੀਆ ਜਾਊਗਾ ਜੀ, ਨੌਜਵਾਨਾਂ ਨੂੰ ਬਹੁਤ ਵਧੀਆ ਜਾਊਗਾ ਕਿ ਇਸ ਬੱਚੇ ਦੇ ਵਿੱਚ ਕਿੰਨਾ ਉਤਸ਼ਾਹ ਹੈ ਯਾਤਰਾ ਕਰਨ ਦਾ ਜੀ। ਲੋਕ ਅੱਜ ਕੱਲ੍ਹ ਜਿਵੇਂ ਆਂਹਦੇ ਹੁੰਦੇ ਗੱਡੀਆਂ 'ਤੇ ਜਾ ਕੇ ਜਾਂਦਾ ਨਹੀਂ ਕੋਈ ਤੀਰਥਾਂ 'ਤੇ ਜੀ, ਅਤੇ ਪਰ ਇਹ ਬੱਚੇ ਨੇ ਬਹੁਤ ਵਧੀਆ, ਸਾਡੇ ਲਈ ਮਾਣ ਵਾਲੀ ਗੱਲ ਹੈ ਜੀ, ਜਿਨ੍ਹਾਂ ਨੇ ਸਾਈਕਲ 'ਤੇ ਇੰਨੀ ਵਧੀਆ ਤੀਰਥ ਯਾਤਰਾ ਕੀਤੀ ਹੈ। ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਸਾਨੂੰ ਬਹੁਤ ਮਾਣ ਮਹਿਸੂਸ ਹੈ ਜੀ।